ਬੋਲੇ।
ਬੇਬੇ ਤੂੰ ਵਿੱਚ ਨਾ ਬੋਲ, ਇਹ ਸਾਡਾ ਪਰਸਨਲ ਮੈਟਰ ਆ।
ਮੈਂ ਵੀ ਤਾਂ ਕਿਸੇ ਦੀ ਧੀ ਸੀ, ਮੇਰੇ ਵੀ ਤਾਂ ਮਾਪਿਆਂ ਦੇ ਸੁਪਨੇ ਸੀ ਵੀ ਸਾਡੀ ਕੁੜੀ ਰਾਣੀਆਂ ਵਾਂਗੂ ਬਸੇ, ਚੰਗੇ ਘਰ ਵਿਆਹੀ ਜਾਵੇ। ਤੁਸੀਂ ਲੋਕ ਕਿਉਂ ਨਹੀਂ ਸਮਝਦੇ ਹੁੰਦੇ? ਥੋੜੇ ਜਿਹੇ ਲਾਲਚ ਪਿੱਛੇ ਨਾ ਸਾਡੇ ਵਰਗੀਆਂ ਕੁੜੀਆਂ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਹੋ, ਨਸ਼ੇ ਵਾਲੇ ਮੁੰਡਿਆਂ ਨਾਲ ਵਿਆਹ ਦਿੰਦੇ ਹੋਗੇ। ਮੈਂ ਤਾਂ ਦੁਆ ਕਰਦੀ ਦੁਆ ਕਰਦੀ ਤੇਰੀ ਕੁੜੀ ਨੂੰ ਤੇਰੀ ਕੁੜੀ ਨੂੰ ਮੇਰੇ ਵਰਗਾ ਮੇਰੇ ਵਰਗਾ ਮੇਰੇ ਵਰਗਾ।
ਬਾਈ ਓਏ, ਉਹ ਬਾਈ, ਜਿਹੜਾ ਰਿਸ਼ਤਾ ਤੂੰ ਬਣਾ ਗਿਆ ਨਾ, ਉਹ ਤਾਂ ਕਦੇ ਸੋਚਿਆ ਵੀ ਨਹੀਂ ਸੀ। ਬਾਈ, ਬਾਈ ਉੱਠ ਖੜਾ।
ਭੈਣ ਇਹ ਲੱਤਾਂ ਤਾਣੀ ਪਈ ਆ, ਤੈਨੂੰ ਪਤਾ ਨਹੀਂ ਤੇਰਾ ਬੰਦਾ ਘਰੇ ਆ ਗਿਆ। ਰੋਟੀ ਦੇਣਾ ਉਹਨੂੰ, ਰੋਟੀ ਲੈ ਗਿਆ।
ਲੈ ਕੇ ਆਉਣੀ। ਆ ਲਓ ਜੀ ਰੋਟੀ।
ਤੇ ਦੀਦਾ ਨਹੀਂ ਸਾਰੀ ਰੋਟੀ ਲਿਆ ਤੀ ਤੂੰ।
ਆਹ ਤਾਂ ਤੁਹਾਡੇ ਵਾਈਬ੍ਰੇਸ਼ਨ ਤੇ ਲੱਗੇ ਪਏ ਆ, ਮੇਰਾ ਕੀ ਕਸੂਰ ਆ?
ਹਜੇ ਮੇਰੇ ਮੂਹਰੇ ਬੋਲਦੀ ਆ, ਇੱਕ ਰੋਟੀ ਤਾਂ ਤੇਥੋਂ ਫੜਾਈ ਨਹੀਂ ਜਾਂਦੀ।
ਨਾ ਟੱਪ ਕੇ ਆਇਆ ਕਰੋ, ਮੈਂ ਕਿਹਾ ਪੀਣ ਨੂੰ।
ਹੁਣ ਤੂੰ ਮੈਨੂੰ ਡੱਫਣ ਤੋਂ ਵੀ ਰੋਕੇਂਗੀ? ਮੈਂ ਤਾਂ ਪੀਊਂਗਾ, ਐਂ ਪੀਊਂਗਾ ਤੇ ਐਂ ਤੈਨੂੰ ਕੁੱਟੂੰਗਾ। ਮੇਰੀ ਗੱਲ ਸੁਣ ਲੈ, ਮੈਨੂੰ ਨਾ ਚੁੱਪ ਕਰਕੇ ਰੋਟੀ ਦੇ ਦਿਆ ਕਰ, ਕੁੱਟ ਕੋ ਘਰੋਂ ਕੱਢ ਦੂੰ ਮੈਂ।
ਵੇ ਮੁੰਡਿਆ, ਤੂੰ ਐਵੇਂ ਇਹਨੂੰ ਕਿਉਂ ਮਾਰਨ ਲੱਗਿਆਗਾ? ਇਹਦਾ ਕੀ ਕਸੂਰ ਹੈ ਜਵਾਕੜੀ ਦਾ?
ਬੇਬੇ ਮੇਰੀ ਗੱਲ ਸੁਣ ਲੈ, ਮੇਰੀ ਤੇ ਮੇਰੀ ਤੀਵੀਂ ਦੀ ਗੱਲ ਆ, ਤੂੰ ਵਿੱਚ ਨਾ।
ਵੇ ਮੁੰਡਿਆ, ਤੂੰ ਇੰਨੀ ਕਿਉਂ ਦਾਰੂ ਪੀਨਾਗਾ? ਕਿਉਂ ਨਸ਼ੇ ਕਰਦਾਗਾ?
ਬੇਬੇ, ਕਸੂਰ ਤਾਂ ਮੇਰਾ ਗਾ ਜਿਹੜਾ ਤੇਰੇ ਨਸ਼ੇੜੀ ਪੁੱਤ ਨਾਲ ਕੱਟੀ ਜਾਂਦੀ ਆ ਮੈਂ। ਜੇ ਕੋਈ ਹੋਰ ਹੁੰਦੀ ਨਾ, ਛੱਡ ਕੇ ਵਗ ਜਾਂਦੀ।
ਕਿਉਂ ਮਾਰਦਾ ਮੁੰਡਿਆ ਤੂੰ? ਇਹ ਕੋਈ ਗੱਲ ਬਣੀ?
ਮੂਹਰੇ ਬੋਲਦੀ ਆ ਮੇਰੇ, ਐਸੇ ਕਰਕੇ ਇਹਨੂੰ ਉਰੇ ਲੈ ਕੇ ਆਇਆ।
ਮੂਹਰੇ ਬੋਲਦੇ ਵੇ ਤੇਰੇ ਲੱਛਣ ਹੀ ਇਹੋ ਜਿਹੇ ਨੇ ਜਦੋਂ ਇਹ ਮੂਹਰੇ ਬੋਲਦੀ ਹੈਗੀ। ਜੇ ਤੂੰ ਨਾ ਨਸ਼ੇ ਕਰੇ, ਕਿਉਂ ਮੂਹਰੇ ਬੋਲੇ?
ਬੇਬੇ ਤੂੰ ਵਿੱਚ ਨਾ ਬੋਲ, ਇਹ ਸਾਡਾ ਪਰਸਨਲ ਮੈਟਰ ਆ।
ਰਾਜਦੀਪ, ਇਹ ਕੋਈ ਗੱਲ ਬਣੀ ਵੀ ਤੂੰ ਐ ਜਵਾਕੜੀ ਨੂੰ ਐ ਕੁੱਟਦਾਗਾ?
ਬੇਬੇ, ਤੂੰ ਇਹਨੂੰ ਸਮਝਾ ਦੇ, ਮੇਰੇ ਮੂਹਰੇ ਨਾ ਬੋਲਿਆ ਕਰੇ, ਨਹੀਂ ਮੈਂ ਤਾਂ ਇਹੋ ਜਿਹਾ ਹੱਥ ਫੇਰੂੰਗਾ ਨਾ, ਇਹ ਯਾਦ ਰੱਖੂਗੀ।
ਪੁੱਤ, ਤੂੰ ਐਵੇਂ ਮਾਰਨਾ, ਇਹਦਾ ਕੁਛ ਟੁੱਟ ਜੂਗਾ। ਨੀ ਧੀਏ, ਮੈਥੋਂ ਕਿਤੇ ਨਾ ਕਿਤੇ ਗਲਤੀ ਹੋ ਗਈ। ਤੈਨੂੰ ਰੋਜ਼ ਕੁੱਟਦਾਗਾ ਮੇਰਾ ਪੁੱਤ।
ਮਾਂ, ਗਲਤੀ ਤੇ ਤੇਰੇ ਤੋਂ ਹੋਈ ਆ। ਜੇ ਤੈਨੂੰ ਪਤਾ ਸੀ ਤੇਰਾ ਪੁੱਤ ਨਸ਼ੇੜੀ ਆ, ਫਿਰ ਵੀ ਤੂੰ ਮੈਨੂੰ ਇੱਥੇ ਵਿਆਹ ਕੇ ਲਿਆਈ।
ਪੁੱਤ, ਮੈਨੂੰ ਤਾਂ ਐ ਸੀਗਾ ਵੀ ਵਿਆਹ ਤੋਂ ਬਾਅਦ ਇਹ ਸੁਧਰ ਜੂਗਾ, ਮੈਨੂੰ ਕੀ ਪਤਾ ਸੀਗਾ ਵੀ ਤੇਰੇ ਨਾਲ ਕੁੱਟਮਾਰ ਕਰਨ ਲੱਗ ਜੂਗਾ।
ਉਹੀ ਤਾਂ ਗੱਲ ਹੈ ਨਾ ਬੇਬੇ, ਤੂੰ ਆਪਦੇ ਪੁੱਤ ਨੂੰ ਸੁਧਾਰਨ ਵਾਸਤੇ ਮੈਨੂੰ ਵਿਆਹ ਕੇ ਲਿਆਈ, ਮੇਰੀ ਤਾਂ ਜ਼ਿੰਦਗੀ ਖਰਾਬ ਕਰਤੀ ਨਾ। ਆਪਦੇ ਪੁੱਤਾਂ ਨੂੰ ਸੁਧਾਰਨ ਵਾਸਤੇ ਸਾਡੇ ਵਰਗੀਆਂ ਕੁੜੀਆਂ ਦੀ ਜ਼ਿੰਦਗੀ ਕਿਉਂ ਖਰਾਬ ਕਰਦੇ ਹੋ ਲੋਕ?
ਸਹੀ ਗੱਲ,
ਸਾਰੀ ਜ਼ਿੰਦਗੀ ਮੈਨੂੰ ਇਸ ਨਸ਼ੇੜੀ ਨਾਲ ਹੀ ਕੱਟਣੀ ਪਊਗੀ। ਪਰ ਫਿਕਰ ਨਾ ਕਰ ਬੇਬੇ, ਕਿਤੇ ਨਹੀਂ ਆਂਦੀ ਮੈਂ ਛੱਡ ਕੇ, ਇੱਥੇ ਹੀ ਰਹੂੰਗੀ। ਤੇਰਾ ਪੁੱਤ ਸੁਧਰਨਾ ਚਾਹੀਦਾ ਗਾ।
ਸਹੀ ਗੱਲ ਆ, ਮੈਥੋਂ ਕਿਤੇ ਨਾ ਕਿਤੇ ਗਲਤੀ ਹੋਈ ਆ। ਆਪਦੇ ਪੁੱਤ ਨੂੰ ਸੁਧਾਰਨ ਦੀ ਖਾਤਰ ਮੈਂ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰਤੀ।
ਭਾਬੀ, ਭਾਬੀ, ਕੀ ਹੋਇਆ?
ਤੈਨੂੰ ਵੀ ਪਤਾ ਹੀ ਹੈ ਸਿਰੇ ਰੋਜ਼ ਕੀ ਹੁੰਦਾਗਾ।
ਚੱਲ ਛੱਡ ਭਾਬੀ, ਦੇਖ ਮੈਂ ਤੇਰੇ ਵਾਸਤੇ ਚੂੜੀਆਂ ਲੈ ਕੇ ਆਇਆਗਾ, ਆ ਦੇਖ ਰੰਗ ਬਰੰਗੀਆਂ। ਕੀ ਹੋਇਆ?
ਜਿਹਨੇ ਚੂੜੀਆਂ ਲਿਆ ਕੇ ਦੇਣੀਆਂ ਸੀ ਉਹ ਤਾਂ ਰੋਜ਼ ਮੈਨੂੰ ਕੁੱਟਦਾ ਗਾ। ਜਿਹੜਾ ਚੂੜੀਆਂ ਲਿਆ ਕੇ ਦਿੰਦਾ, ਰੱਬ ਨੇ ਉਹਦੇ ਨਾਲ ਮੇਰਾ ਰਿਸ਼ਤਾ ਕੁਝ ਹੋਰ ਰੱਖਿਆ।
ਨਾ ਨਾ ਭਾਬੀ, ਇਹ ਤਾਂ ਵੀਰੇ ਨੇ ਭੇਜੀਆਂ ਨੇ, ਵੀਰਾ ਬਾਹਰ ਗਿਆ ਹੋਇਆ ਕੋਈ ਕੰਮ। ਉਹ ਕਹਿੰਦਾ ਲੈ ਤੇਰੇ ਭਾਬੀ ਵਾਸਤੇ ਚੂੜੀਆਂ ਲੈ ਜਾ। ਲੈ ਮੈਂ ਤੇਰੇ ਪਾਵਾਂ ਭਾਬੀ ਚੂੜੀਆਂ, ਆਪਣੇ ਹੱਥਾਂ ਨਾਲ ਪਾਵਾਂਗਾ। ਘੈਂਟ ਹੈ ਨਾ? ਦੋ ਹੀ ਪਾ ਲੈਣਾ, ਸਾਰੀਆਂ ਤਾਂ ਪੈਣੀਆਂ ਨਹੀਂ। ਕੀ ਹੋਇਆ ਭਾਬੀ? ਤੂੰ ਐਵੇਂ ਫਿਕਰ ਨਾ ਕਰਿਆ ਕਰ, ਵੀਰਾ ਸੁਧਰ ਜੂ ਇੱਕ ਦਿਨ ਪੱਕਾ, ਨਸ਼ੇ ਛੱਡੂਗਾ। ਐਵੇਂ ਰੋਇਆ ਨਾ ਕਰ ਭਾਬੀ।
ਮੈਨੂੰ ਪਤਾ ਸੀ ਰੇ, ਤੇਰਾ ਵੀਰਾ ਕਦੇ ਨਹੀਂ।
ਬਾਈ ਬਾਈ ਦੇ ਦੂੰ ਯਾਰ, ਬਾਈ ਦੋ ਦਿਨਾਂ ਚ ਦੇ ਦੂੰ ਤੇਰੇ ਪੈਸੇ। ਹਾਂ ਬਾਈ, ਬਸ ਦੋ ਦਿਨ ਸਾਰੇ। ਹਾਂ ਬਾਈ, ਸਾਰੇ ਦੇ ਦੂੰ। ਧੰਨਵਾਦ ਬਾਈ।
ਦੋ ਦਿਨਾਂ ਚ ਇੰਨੇ ਪੈਸਿਆਂ ਦਾ ਇੰਤਜ਼ਾਮ ਕਿਵੇਂ ਕਰੂੰ?
ਵੀਰਾ ਸੁਧਰ ਜੂ ਇੱਕ ਦਿਨ ਪੱਕਾ, ਨਸ਼ੇ ਛੱਡੂਗਾ। ਐਵੇਂ ਰੋਇਆ ਨਾ ਕਰ ਭਾਬੀ।
ਮੈਨੂੰ ਪਤਾ ਸੀ ਰੇ, ਤੇਰਾ ਵੀਰਾ ਕਦੇ ਨਹੀਂ ਸੁਧਰੂਗਾ।
ਉਹ ਕੁਛ ਨਹੀਂ ਹੁੰਦਾ ਭਾਬੀ, ਕੁਛ ਨਹੀਂ ਹੁੰਦਾ। ਵੀਰਾ ਦਾ ਹੁਣ ਫਸ ਗਿਆ ਨਸ਼ੇ ਤੇ, ਆਪੇ ਛੱਡੂ ਇੱਕ ਦਿਨ ਪੱਕਾ। ਉਹ ਵੀ ਮਜਬੂਰ ਆ ਭਾਬੀ, ਸ਼ੌਂਕ ਨਾਲ ਕਰ ਲੈਂਦਾ ਬੰਦਾ, ਬਾਅਦ ਦੇ ਵਿੱਚ ਫਿਰ ਨਸ਼ਾ ਛੱਡਣਾ ਔਖਾ ਹੋ ਜਾਂਦਾ ਗਾ।
ਤੈਨੂੰ ਪਤਾ ਸੀ ਰੇ, ਵਿਆਹ ਤੋਂ ਬਾਅਦ ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਮੈਂ ਕਦੇ ਵੀ ਨਹੀਂ ਸੋਚਿਆ ਸੀਗਾ ਮੇਰੇ ਘਰ ਵਾਲਾ ਇਹੋ ਜਿਹਾ ਨਿਕਲੂਗਾ।
ਇਹ ਤਾਂ ਕਿਸਮਤ ਦੀਆਂ ਖੇਡਾਂ ਨੇ ਭਾਬੀ, ਕੋਈ ਗੱਲ ਨਹੀਂ। ਪਰ ਮੈਨੂੰ ਮੇਰੇ ਵੀਰ ਤੇ ਪੱਕਾ ਵਿਸ਼ਵਾਸ ਆ, ਉਹ ਨਸ਼ਾ ਇੱਕ ਦਿਨ ਜ਼ਰੂਰ ਛੱਡੂਗਾ, ਆਪਣੇ ਘਰੇ ਵੀ ਖੁਸ਼ੀਆਂ ਆਉਣਗੀਆਂ। ਕੋਈ ਗੱਲ ਨਹੀਂ, ਰੱਬ ਆਪਣੀ ਜ਼ਰੂਰ ਸੁਣੂਗਾ। ਬਸ ਤੁਸੀਂ ਰੋਇਆ ਨਾ ਕਰੋ।
ਨਹੀਂ ਸੁਣਦਾ ਸੀ ਰੇ ਰੱਬ, ਮੇਰੇ ਤਾਂ ਸਾਰੇ ਸੁਪਨੇ ਮਰ ਗਏ। ਮੇਰਾ ਤਾਂ ਜੀ ਨਹੀਂ ਕਰਦਾ ਇੱਥੇ ਰਹਿਣ ਨੂੰ।
ਦੇਖ ਭਾਬੀ, ਰਹਿਣਾ ਤੁਹਾਨੂੰ ਪੈਣਾ ਹੀ ਆ ਹਨਾ, ਤੇ ਹੁਣ ਆਪਣੇ ਮਾਪਿਓ ਬਾਰੇ ਵੀ ਦੇਖੋ, ਪੇਕਿਆਂ ਪੇਕੇ ਘਰ ਕਣੀ ਰਹਿਣਾ ਤੁਹਾਨੂੰ ਪਊਗਾ।
ਇੱਥੇ ਰਹਿਣ ਦੀ ਬਸ ਇੱਕ ਮਜਬੂਰੀ ਹੈ ਸਿਰੇ, ਪੇਕੇ ਘਰ ਦਾ ਸੋਚ ਲੈਂਦੀ ਆ, ਨਹੀਂ ਤਾਂ ਕਦੋਂ ਦੀ ਵਗ ਜਾਂਦੀ ਇੱਥੋਂ।
ਨਾ ਨਾ ਭਾਬੀ, ਇਹ ਕਦਮ ਨਾ ਚੱਕਿਓ ਕਦੇ ਵੀ, ਆਪਣੇ ਤੁਹਾਡੇ ਮਾਪਿਓ ਦੁਖੀ ਹੋਣਗੇ। ਚਲੋ ਤੁਸੀਂ ਐਂ ਕਰੋ ਭਾਬੀ, ਰੋਟੀ ਰਾਟੀ ਖਾ ਲਈ ਸੀ? ਕਿਉਂ?
ਰੋਜ਼ ਦੇ ਹੀ ਹੈ ਸਿਰੇ, ਅੱਜ ਫਿਰ ਮੈਨੂੰ ਕੁੱਟਿਆ। ਮੈਨੂੰ ਤਾਂ ਰੋਟੀ ਵੀ ਨਹੀਂ ਚੰਗੀ ਲੱਗਦੀ। ਇੱਕ ਵਾਰੀ ਹੁੰਦਾ, ਦੋ ਵਾਰੀ ਹੁੰਦਾ, ਰੋਜ਼ ਰੋਜ਼ ਥੋੜੀ ਨਾ ਹੁੰਦਾ ਗਾ। ਮੈਂ ਕੋਈ ਜਾਨਵਰ ਥੋੜੀ ਆ, ਮੈਨੂੰ ਵੀ ਦਰਦ ਹੁੰਦਾ ਗਾ।
ਚਲੋ ਭਾਬੀ, ਤੁਸੀਂ ਰੋ ਨਾ, ਕੋਈ ਗੱਲ ਨਹੀਂ, ਮੈਂ ਵੀਰੇ ਨੂੰ ਸਮਝਾਊਂਗਾ। ਬੇਬੇ ਕਿੱਥੇ ਸੀ ਉਦੋਂ? ਬੇਬੇ ਨੀ ਕੋਈ ਬੋਲੀ?
ਕੋਈ ਸੀ।
ਉਹ ਵੀ ਕੀ ਕਰੇ ਵਿਚਾਰੀ। ਚੱਲ ਕੋਈ ਗੱਲ ਨਹੀਂ, ਮੈਂ ਵੀਰੇ ਨਾਲ ਗੱਲ ਕਰੂੰ, ਮੈਂ ਬੇਬੇ ਨਾਲ ਗੱਲ ਕਰੂੰਗਾ। ਬੇਬੇ ਨੂੰ ਕਹੂੰ, ਬੇਬੇ ਨੂੰ ਸਮਝਾ, ਐਂ ਰੋਜ਼ ਰੋਜ਼ ਤਾਂ ਚੰਗਾ ਨਹੀਂ ਲੱਗਦਾ। ਚਲੋ ਠੀਕ ਹੈ ਭਾਬੀ, ਤੇ ਆਹ ਚੂੜੀਆਂ ਬਾਕੀ ਪਾ ਲਏ ਤੁਸੀਂ, ਤੇ ਮੈਂ ਰੋਟੀ ਲੈ ਕੇ ਆਉਣਾ ਤੁਹਾਡੇ ਵਾਸਤੇ, ਠੀਕ ਆ? ਤੇ ਰੋਣਾ ਨਹੀਂ ਹੈਗਾ ਭਾਬੀ ਹੁਣ ਪੱਕਾ, ਠੀਕ ਆ? ਠੀਕ ਆ।
ਸਿਰੇ ਤੂੰ ਕਿੰਨਾ ਚੰਗਾ ਗਾ। ਜੇ ਤੇਰਾ ਵੀਰ ਵੀ ਇੰਨਾ ਚੰਗਾ ਹੁੰਦਾ ਨਾ, ਮੇਰੀ ਜ਼ਿੰਦਗੀ ਅੱਜ ਵਧੀਆ ਹੁੰਦੀ, ਨਰਕ ਥੋੜੀ ਨਾ ਹੁੰਦੀ। ਮੈਨੂੰ ਪਤਾ ਸੀ ਰੇ, ਇਹ ਚੂੜੀਆਂ ਤੇਰੇ ਵੀਰੇ ਨੇ ਨਹੀਂ, ਤੂੰ ਲਿਆ ਕੇ ਦਿੱਤੀਆਂ ਨੇ। ਠੀਕ ਹੋ?
ਹਾਂ, ਤੂੰ ਠੀਕ ਹੈ?
ਹੂੰ। ਸਿਰ ਦਰਦ ਤਾਂ ਨਹੀਂ ਹੋ ਰਿਹਾ?
ਹੂੰ।
ਚਾਹ ਬਣਾ ਕੇ ਲੈ ਕੇ ਆਵਾਂ?
ਚਾਹ ਤਾਂ ਪੀ ਲਈ ਮੈਂ, ਬੇਬੇ ਨੇ ਫੜਾਤੀ ਸੀ ਮੈਂ।
ਚੂੜੀਆਂ ਸੋਹਣੀਆਂ ਨੇ।
ਇਹ ਤਾਂ ਛੋਟੇ ਨੇ ਲਿਆ ਕੇ ਦਿੱਤੀਆਂ, ਸਿਰੇ ਨੇ। ਤੁਸੀਂ ਨਾ ਪੀਆ ਕਰੋ ਨਾ।
ਯਾਰ ਮੈਂ ਕੀ ਕਰਾਂ, ਇਹ ਬੁਰੀਆਂ ਆਦਤਾਂ ਹੁਣ ਮੇਰਾ ਖਹਿੜਾ ਨਹੀਂ ਛੱਡਦੀਆਂ। ਮੈਂ ਬਹੁਤ ਕੋਸ਼ਿਸ਼ ਕਰਦਾ ਵੀ ਹੁਣ ਮੈਂ ਨਾ ਪੀਵਾਂ, ਨਾ ਪੀਵਾਂ, ਪਰ ਮੈਥੋਂ ਨਾ ਇਹਨਾਂ ਬਿਨਾਂ ਰਿਹਾ ਨਹੀਂ ਜਾਂਦਾ।
ਕੁਛ ਨਹੀਂ ਹੁੰਦਾ, ਤੁਸੀਂ ਥੋੜੀ ਪੀ ਲਿਆ ਕਰੋ, ਬਾਹਲੀ ਨਾ ਪੀਆ ਕਰੋ, ਚੰਗੀ ਗੱਲ ਨਹੀਂ ਹੈਗੀ ਪੀਣਾ।
ਪੁੱਤ।
ਮੈਨੂੰ ਤੇਰੀ ਸਹੁੰ, ਅੱਜ ਤੋਂ ਬਾਅਦ ਮੈਂ ਪੀਂਦਾ ਨਹੀਂ।
ਪੱਕਾ?
ਤੇਰੀ ਕਸਮ।
ਰਾਜਦੀਪ, ਕਿਉਂ ਇਹਦੀਆਂ ਝੂਠੀਆਂ ਸੌਹਾਂ ਖਾਈ ਜਾਂਦਾ? ਹੁਣ ਵੀ ਤੂੰ ਕੋਈ ਨਾ ਕੋਈ ਨਸ਼ਾ ਕੀਤਾਗਾ।
ਬੇਬੇ, ਹਜੇ ਤਾਂ ਮੈਂ ਸੁੱਤਾ ਉੱਠਿਆ, ਹੁਣ ਕਿੱਥੋਂ ਮੈਂ ਨਸ਼ਾ ਕਰ ਲਿਆ?
ਰਾਜਦੀਪ, ਨਸ਼ੇ ਤੋਂ ਬਿਨਾਂ ਤਾਂ ਪੁੱਤ ਤੂੰ ਕਿਸੇ ਦੀ ਸਹੁੰ ਖਾਂਦਾ ਹੀ ਨਹੀਂਗਾ। ਇਹ ਤਾਂ ਚੰਗੇ ਘਰਾਣੇ ਦੀ ਧੀ ਹੈਗੀ ਜਿਹੜੀ ਤੇਰੇ ਨਾਲ ਕੱਟੀ ਜਾਂਦੀ ਹੈਗੀ। ਜੇ ਕੋਈ ਹੋਰ ਹੁੰਦੀ ਨਾ ਪੁੱਤ, ਅੱਜ ਨੂੰ ਛੱਡ ਕੇ ਤੈਨੂੰ ਵਗ ਜਾਂਦੀ।
ਬੇਬੇ, ਮੈਂ ਕੀ ਕਰਾਂ, ਮੇਰੇ ਹਾਲਾਤ ਹੀ ਇਹੋ ਜਿਹੇ ਹੋ ਗਏ ਸੀ, ਨਸ਼ੇ ਨੇ ਮੈਨੂੰ ਮਜਬੂਰ ਕਰਤਾ ਸੀ।
ਪੁੱਤ, ਹਾਲਾਤ ਨਹੀਂ ਹੁੰਦੇ, ਇਹ ਮਾੜੀਆਂ ਸੰਗਤਾਂ ਨੇ। ਜਦੋਂ ਤੈਨੂੰ ਮੈਂ ਰੋਕਦੀ ਸੀ, ਤੂੰ ਮੇਰੇ ਕਹੇ ਤੋਂ ਰੁਕਦਾ ਨਹੀਂ ਸੀਗਾ। ਮੈਂ ਬਥੇਰਾ ਕਹਿੰਦੀ ਸੀ ਆ ਫਲਾਣੇ ਨਾਲ ਨਾ ਰਲ, ਉਹਦੇ ਨਾਲ ਨਾ ਰਲ, ਤੂੰ ਉੱਤੋਂ ਦੀ ਹੋ ਹੋ ਜਾਂਦਾ ਸੀ।
ਬੇਬੇ, ਜਦੋਂ ਮੈਂ ਨਸ਼ਾ ਕਰ ਲੈਣਾ, ਮੈਨੂੰ ਕੁਛ ਪਤਾ ਨਹੀਂ ਲੱਗਦਾ ਮੈਂ ਕੀ ਕਰਦਾ।
ਬੇ ਪੁੱਤ, ਨਾ ਤਾਂ ਤੂੰ ਆਪਦੀ ਜ਼ਿੰਦਗੀ ਖਰਾਬ ਕਰਦਾ, ਨਾ ਆ ਜਵਾਕੜੀ ਦੀ ਜ਼ਿੰਦਗੀ ਖਰਾਬ ਕਰਦਾ। ਐਡੀ ਸੋਹਣੀ ਕੁੜੀ ਕਿਤੇ ਧਰੀ ਪਈ ਆ ਤੇਰੇ ਕਰਮਾਂ 'ਚ, ਇਹ ਦੇਖ ਇੰਨੀ ਸੋਹਣੀ ਕੁੜੀ ਮਿਲੀ ਆ ਤੈਨੂੰ ਚੰਨ ਵਰਗੀ।
ਮੈਨੂੰ ਮਾਫ ਕਰ ਦੇ ਸੰਦੀਪ, ਮੈਂ ਅੱਗੇ ਤੋਂ ਤੇਰੇ ਤੇ ਹੱਥ ਨਹੀਂ ਚੱਕਦਾ।
ਤੁਸੀਂ ਮੇਰੇ ਨਾਲ ਵਾਅਦਾ ਕਰੋ ਵੀ ਅ- ਅੱਜ ਤੋਂ ਬਾਅਦ ਕਦੇ ਵੀ ਦਾਰੂ ਨਹੀਂ ਪੀਓਗੇ, ਨਾਲੇ ਚਿੱਟਾ ਨਹੀਂ ਲਾਉਂਗੇ।
ਮੈਂ ਤੇਰੇ ਨਾਲ ਵਾਅਦਾ ਕਰਦਾ, ਮੈਂ ਕਿਸੇ ਵੀ ਨਸ਼ੇ ਦੇ ਹੱਥ ਨਹੀਂ ਲਾਉਂਦਾ। ਬੇਬੇ।
ਜਾ ਸੰਦੀਪ, ਤੂੰ ਚਾਹ ਦੀ ਘੁੱਟ ਕਰ ਲਿਆ ਪੁੱਤ।
ਹਾਂ।
ਬੇ ਪੁੱਤ, ਤੂੰ ਕਿਉਂ ਉਹਦੇ ਨਾਲ ਝੂਠੇ ਵਾਅਦੇ ਕਰਦਾ? ਤੈਨੂੰ ਪਤਾ ਤੂੰ ਤੜਕੇ ਸੋਹਾ ਖਾ ਲੈਨਾ, ਆਥਣੇ ਤੋੜ ਦਿੰਨਾ।
ਬੇਬੇ, ਮੈਂ ਕਰਾਂ ਤਾਂ ਕੀ ਕਰਾਂ, ਮੈਂ ਤਾਂ ਦੋਨਾਂ ਨਾ ਫੀਸਾਂ ਦੇ ਵਿਚਾਲੇ ਫਸਿਆ ਪਿਆ।
ਬੇ ਪੁੱਤ, ਫਸ ਤਾਂ ਮੈਂ ਗਈ, ਨਾ ਮੈਂ ਉਹ ਪਾਸੇ ਦੀ ਨਾ ਮੈਂ ਉਹ ਪਾਸੇ ਦੀ। ਮੈਂ ਤਾਂ ਵਿਆਹ ਕੇ ਕੋਈ ਤੈਨੂੰ ਗਲਤ ਤਾਂ ਨਹੀਂ ਕਰਤਾ? ਉਹ ਕਿਤੇ ਬਗਾਨੀ ਧੀ ਦੀ ਜ਼ਿੰਦਗੀ ਤਾਂ ਨਹੀਂ ਖਰਾਬ ਕਰਤੀ?
ਬੇਬੇ, ਤੂੰ ਮੈਨੂੰ ਸਮਝਾਇਆ ਕਿਉਂ ਨਹੀਂ ਜਦੋਂ ਮੈਂ ਨਸ਼ੇ ਤੇ ਲੱਗਿਆ ਸੀ?
ਬੇ ਪੁੱਤ, ਤੈਨੂੰ ਬਥੇਰਾ ਸਮਝਾਇਆ ਸੀ।
ਬੇਬੇ, ਮੈਨੂੰ ਕੁੱਟਦੀ, ਮੈਨੂੰ ਮਾਰਦੀ, ਮੈਨੂੰ ਅੰਦਰ ਬੰਦ ਕਰ ਦਿੰਦੀ, ਪਰ ਮੈਨੂੰ ਨਸ਼ੇ ਤੇ ਨਾ ਲੱਗਣ ਦਿੰਦੀ ਬੇਬੇ।
ਬੇ ਪੁੱਤ, ਜੇ ਤੂੰ ਨਿਆਣਾ ਹੁੰਦਾ ਨਾ, ਤੈਨੂੰ ਮੈਂ ਕੁੱਟਮਾਰ ਵੀ ਕਰ ਲੈਂਦੀ, ਪਰ ਗੱਭਰੂ ਪੁੱਤ ਤੇ ਹੱਥ ਜਦੋਂ ਮਾਵਾਂ ਚੱਕਦੀਆਂ ਨੇ ਨਾ, ਫਿਰ ਜੇ ਪੁੱਤ ਮੂਹਰੋਂ ਕੋਈ ਤੂੰ ਮੇਰੇ ਮਾਰਦਾ ਤਾਂ ਮੇਰੀ ਕੀ ਇੱਜ਼ਤ ਰਹਿੰਦੀ? ਪੁੱਤ, ਬਸ ਪਤਾ ਨਹੀਂ ਮੇਰੀ ਕੋਈ ਪਰਵਰਿਸ਼ 'ਚ ਕਮੀ ਰਹਿ ਗਈ, ਕਿਤੇ ਨਾ ਕਿਤੇ ਮੈਂ ਹੀ ਗਲਤ ਸੀਗੀ। ਪਾਲੇ ਤਾਂ ਮੈਂ ਦੋਨੇ ਪੁੱਤ ਸੀ ਆਪਦੇ ਸ਼ੌਂਕ ਨਾਲ, ਪਰ ਮੈਨੂੰ ਨਹੀਂ ਪਤਾ ਸੀ ਵੀ ਮੇਰਾ ਪੁੱਤ ਆਹ ਕੁਛ ਕਰ ਜੂਗਾ, ਇੰਨੇ ਨਸ਼ਿਆਂ 'ਚ ਪੈ ਜੂ। ਪੁੱਤਾ, ਚਿੱਟੇ ਨੇ ਤਾਂ ਬਹੁਤ ਪੁੱਤ ਮਾਵਾਂ ਦੇ ਘਰ ਪੱਟ ਤੇ। ਪੁੱਤ, ਤੂੰ ਨਸ਼ਾ ਛੱਡ ਦੇ ਨਾ, ਆਪਣਾ ਘਰ ਜਮਾਂ ਸੁੱਖ ਬਸੀ।
ਬੇਬੇ, ਬਸ ਮੈਂ ਤੈਨੂੰ ਕਹਿ ਤਾ ਨਾ, ਮੈਂ ਹੁਣ ਕਿਸੇ ਵੀ ਨਸ਼ੇ ਦੇ ਹੱਥ ਨਹੀਂ ਲਾਉਂਦਾ।
ਚੱਲ ਪੁੱਤ, ਵਧੀਆ, ਨਹਾ ਕੇ ਤੂੰ ਐਂ ਕਰ, ਗੁਰੂ ਘਰ ਮੱਥਾ ਟੇਕਿਆ।
ਚੰਗਾ ਬੇਬੇ। ਹਾਏ ਓ ਰੱਬਾ, ਆਹ ਕਿਹੜੀ ਮੁਸ਼ਕਿਲ ਚ ਪਾਤਾ ਮੈਨੂੰ।
ਸ਼ੁਕਰ ਆ ਵਾਹਿਗੁਰੂ ਦਾ, ਅੱਜ ਤਾਂ ਸੋਹਣਾ ਦਿਨ ਚੜ੍ਹਿਆ ਗਾ। ਪਤਾ ਨਹੀਂ ਸੂਰਜ ਕਿਹੜੇ ਪਾਸੋਂ ਨਿਕਲਿਆ ਗਾ। ਇਹਨਾਂ ਨੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਹੈ ਮੇਰੀ ਵੀ ਨਸ਼ਾ ਨਹੀਂ ਕਰਨਗੇ, ਸਾਰਾ ਕੁਝ ਸੈੱਟ ਹੋ ਜਾਊਗਾ। ਤੁਸੀਂ ਬਾਹਰ ਕਾਹਤੋਂ ਆ ਗਏ? ਅੰਦਰ ਹੀ ਬੈਠ ਜਾਂਦੇ। ਆ ਲਓ ਚਾਹ ਪੀ ਲਓ, ਇੰਨੀ ਤਾਂ ਠੰਡ ਸੀਗੀ। ਠੀਕ ਹੋ ਤੁਸੀਂ? ਕੀ ਹੋ ਗਿਆ?
ਸੰਦੀਪ, ਤੇਰੇ ਕੋਲ ਥੋੜੇ ਜਿਹੇ ਪੈਸੇ ਹੈਗੇ ਆ?
ਨਹੀਂ, ਪਰ ਤੁਸੀਂ ਪੈਸੇ ਕੀ ਕਰਨੇ ਹੈਗੇ?
ਮੇਰਾ ਨਾ ਸਰੀਰ ਬੜਾ ਟੁੱਟੀ ਜਾਂਦਾ, ਮੈਂ ਨਸ਼ਾ ਲੈ ਕੇ ਆਉਣਾ।
ਪਰ ਤੁਸੀਂ ਤਾਂ ਮੇਰੀ ਸਹੁੰ ਖਾਧੀ ਸੀ ਵੀ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਨਾ ਹੈਗਾ।
ਤੇ ਉਹ ਗੱਲਾਂ ਆਪਾਂ ਬਾਅਦ ਚ ਕਰਾਂਗੇ। ਤੇਰੇ ਕੋਲ ਪੈਸੇ ਹੈਗੇ ਥੋੜੇ, ਮੈਨੂੰ ਦੇ ਦੇ ਯਾਰ।
ਮੇਰੇ ਕੋਲ ਕਿੱਥੇ ਹੈ ਪੈਸੇ? ਜਿਹੜਾ ਕੁਝ ਹੈਗਾ ਸਾਰਾ ਕੁਝ ਤਾਂ ਤੂੰ ਖਾ ਗਿਆ। ਹੁਣ ਤਾਂ ਸਹੁੰ ਖਾਧੀ ਸੀ ਕਿ ਫਿਰ ਤੋਂ ਨਸ਼ਾ ਕਰਨਾ ਇਹਨੇ।
ਯਾਰ ਦੇ ਦੇ ਯਾਰ, ਤੇਰੇ ਕੋਲ ਪੈਸੇ ਹੈਗੇ ਥੋੜੇ ਜਿਹੇ?
ਨਹੀਂ ਹੈਗੇ ਮੇਰੇ ਕੋਲ ਪੈਸੇ, ਮੈਂ ਕਿੱਥੋਂ ਲਿਆ ਕੇ ਦੇਵਾਂ ਪੈਸੇ?
ਰਾਜਵੀਰ ਤੂੰ ਪਤਾ
ਸੰਦੀਪ, ਸੰਦੀਪ, ਮੈਨੂੰ ਪੈਸੇ ਦੇ ਦੇ, ਮੈਨੂੰ ਪੈਸੇ ਦੇ ਦੇ, ਮੈਨੂੰ ਪੈਸੇ ਦੀ ਬਾਹਲੀ ਲੋੜ ਆ।
ਮੈਂ ਕਿੱਥੋਂ ਦੇਵਾਂ ਤੈਨੂੰ? ਮੇਰੇ ਕੋਲ ਨਹੀਂ ਹੈਗੇ, ਮੈਂ ਕਿੱਥੋਂ ਦੇਵਾਂ ਪੈਸੇ? ਤੂੰ ਪਾਗਲ ਹੋ ਗਿਆ ਨਾ?
ਸੰਦੀਪ, ਆ ਮੰਗਲ ਸੂਤਰ ਦੇ ਦੇ ਮੈਨੂੰ।
ਤੈਨੂੰ ਸਮਝ ਵੀ ਲੱਗ ਰਹੀ ਹੈ ਤੂੰ ਕੀ ਬੋਲੀ ਜਾਂਦਾ ਗਾ? ਮੇਰੇ ਸੁਹਾਗ ਦੀ ਨਿਸ਼ਾਨੀ ਹੈਗੀ।
ਸੰਦੀਪ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਮੈਨੂੰ ਮੰਗਲ ਸੂਤਰ ਦੇ ਦੇ, ਮੈਂ ਮਰ ਜਾਊਂਗਾ। ਮੈਂ ਨਸ਼ਾ ਲੈ ਕੇ ਆਉਣਾ, ਮੈਂ ਨਸ਼ੇ ਬਿਨਾਂ ਨਹੀਂ ਰਹਿ ਸਕਦਾ। ਸੰਦੀਪ, ਦੇ ਦੇ ਮੈਨੂੰ
ਰਾਜਵੀਰ, ਮੇਰੇ ਸੁਹਾਗ ਦੀ ਨਿਸ਼ਾਨੀ ਆ, ਮੈਂ ਤੈਨੂੰ ਕਿਵੇਂ ਦੇ ਦਾਂ? ਤੂੰ
ਤੂੰ ਮੰਗਲ ਸੂਤਰ ਦੇ ਦੇ ਮੈਨੂੰ, ਦੇ ਦੇ ਮੰਗਲ ਸੂਤਰ।
ਇਹ ਕੀ ਗੱਲ ਹੈਗੀ? ਤੂੰ ਐ ਕਿਉਂ? ਮੈਂ ਮੰਗਲ ਸੂਤਰ ਕਿਉਂ?
ਬੇਬੇ, ਬੇਬੇ, ਤੂੰ ਮੇਰੇ ਵਿੱਚ ਨਾ, ਮੈਂ ਮੰਗਲ ਸੂਤਰ ਲੈ ਲਿਆ, ਹੁਣ ਮੈਂ ਤੇਥੋਂ ਕੁਛ ਨਹੀਂ ਮੰਗਦਾ।
ਸੰਦੀਪ, ਸੰਦੀਪ, ਕਿਉਂ ਰੋਨੀ ਆ ਪੁੱਤ? ਕਿਹੜੇ ਤੈਨੂੰ ਦਲਾਸੇ ਦੇਵਾਂ? ਮੈਂ ਤਾਂ ਕਿਹਾ ਸੀ ਮੇਰਾ ਪੁੱਤ ਸੁਧਰ ਜੂ, ਪਰ ਇਹ ਕਿੱਥੇ ਸੁਧਰਦਾ। ਮੈਨੂੰ ਪਤਾ ਸੀ ਸੰਦੀਪ, ਜਦੋਂ ਪੁੱਤ ਤੇਰੇ ਸਿਰ ਤੇ ਹੱਥ ਧਰਦਾ ਸੀ ਇਹ।
ਇੱਥੇ ਤਾਂ ਮੇਰਾ ਵੀਰਾ ਰੋਜ਼ ਤੈਨੂੰ ਕੁੱਟਿਆ ਕਰੂਗਾ। ਰੋਜ਼ ਦੇ ਕੰਜਰਖਾਨੇ ਨਾਲੋਂ ਤਾਂ ਨਾ ਪਿੰਡ ਜਾਈ ਚੰਗਾਗਾ।
ਸਿਰੇ ਮੈਂ ਕਿਵੇਂ ਜਾਵਾਂ ਪਿੰਡ? ਜੇ ਮੈਂ ਪਿੰਡ ਵਗ ਗਈ ਨਾ, ਮੇਰੇ ਮਾਪਿਓ ਮੈਨੂੰ ਦੇਖ ਕੇ ਮਰ ਜਾਣਗੇ। ਜੇ ਤੇਰੇ ਤਾਂ ਤੇਰਾ ਵੀਰਾ ਕੁੱਟ-ਕੁੱਟ ਮਾਰ ਦੂਗਾ ਮੈਨੂੰ।
ਭਾਬੀ, ਫਿਰ ਰੋਜ਼ ਰੋਜ਼ ਤਾਂ ਰੋਜ਼ ਰੋਜ਼ ਤਾਂ ਕੁੱਟ ਖਾਣੀ ਵੀ ਨਹੀਂ ਚੰਗੀ ਹੈਗੀ ਨਾ।
ਆਖਿਰ ਚ
ਉਸ ਦਿਨ ਤਾਂ ਮੈਂ ਤੁਹਾਨੂੰ ਕਿਹਾ ਸੀ ਭਾਬੀ ਚੱਲ ਇੱਥੇ ਰਹਿ, ਮੇਰਾ ਵੀਰਾ ਸੁਧਰ ਜੂ, ਪਰ ਹੁਣ ਮੈਨੂੰ ਨਹੀਂ ਪਤਾ ਉਹ ਸੁਧਰੂਗਾ। ਉਹਦਾ ਰੋਜ਼ ਦਾ ਕੰਮ ਹੋ ਗਿਆ ਬੇਬੇ।
ਸਿਰੇ ਕਿਸੇ ਨਾ ਕਿਸੇ ਨੇ ਤਾਂ ਮਰਨਾ ਹੀ ਆ। ਜੇ ਮੈਂ ਉੱਥੇ ਵਗ ਗਈ ਤਾਂ ਮੇਰਾ ਮਾਂ ਪਿਓ ਮਰ ਜੂਗਾ, ਜੇ ਇੱਥੇ ਰਹੀ ਤਾਂ ਤੇਰਾ ਵੀਰਾ ਮਾਰ ਦੂਗਾ। ਫਿਰ ਮੈਂ ਤੇ ਤੇਰੇ ਵੀਰੇ ਦੀ ਕੁੱਟ ਖਾ ਕੇ ਮਰ ਜਾਨੀ ਆ, ਮੇਰਾ ਮਾਂ ਪਿਓ ਤਾਂ ਸੁਖੀ ਵਸੂਗਾ।
ਭਾਬੀ, ਸਾਥੋਂ ਤਾਂ ਰੋਜ਼ ਰੋਜ਼ ਵੇਖਿਆ ਵੀ ਨਹੀਂ ਜਾਂਦਾ ਹੈਗਾ। ਰੋਜ਼ ਕੰਜਰਖਾਨਾ ਹੁੰਦਾਗਾ, ਅੱਖਾਂ ਸਾਹਮਣੇ ਕਿਵੇਂ ਕੁੱਟ ਪੈਂਦੀ ਦੇਖੀ ਰੋਜ਼ ਦੀ। ਉਹ ਨਹੀਂ ਸੁਧਰਦਾ ਹੈਗਾ ਨਾ ਬੇਬੇ, ਤੁਸੀਂ ਸਮਝਾਉਣੇ ਉਹਨੂੰ।
ਪੁੱਤ ਨੂੰ ਮੈਂ ਕੀ ਸਮਝਾਵਾਂ, ਮੇਰੀ ਕਿਹੜਾ ਉਹ ਸੁਣਦਾਗਾ।
ਬੇਬੇ, ਫਿਰ ਉਹ ਰੋਜ਼ ਤਾਂ ਆਪਾਂ ਕੁੱਟ ਪੈਂਦੀ ਵੀ ਨਹੀਂ ਦੇਖ ਸਕਦੇ, ਇਹ ਵੀ ਕਿਸੇ ਦੀ ਧੀ ਹੈਗੀ। ਚੱਲ ਭਾਬੀ ਪਿੰਡ ਚੱਲ, ਮੈਂ ਤੈਨੂੰ ਛੱਡ ਕੇ ਆਉਣਾਗਾ।
ਨਹੀਂ ਸੀਰੇ, ਮੇਰੇ ਮਾਪਿਆਂ ਨੇ ਨਾ ਮੈਨੂੰ ਇੱਕ ਹੀ ਗੱਲ ਸਿਖਾਈ ਸੀ, ਪੇਕੇ ਘਰੋਂ ਡੋਲੀ ਤੇ ਸਹੁਰੇ ਘਰੋਂ ਅਰਥੀ ਹੀ ਉੱਠਦੀ ਹੁੰਦੀ ਹੈ ਕੁੜੀ ਦੀ। ਇਹ ਤੋਂ ਨਾ ਮੇਰੀ ਲਾਸ਼ ਹੀ ਜਾਊਗੀ, ਮੈਂ ਨਹੀਂ ਆਂਦੀ।
ਇਹ ਇਹ ਤਾਂ ਕਹਾਵਤਾਂ ਰਹਿ ਗਈਆਂ ਭਾਬੀ। ਚੱਲ ਕੁਛ ਨਹੀਂ ਹੁੰਦਾ, ਮੈਂ ਤੈਨੂੰ ਪਿੰਡ ਛੱਡ ਕੇ ਆਉਣਾਗਾ। ਐਂ ਰੋਜ਼ ਰੋਜ਼ ਨਹੀਂ ਦੇਖ ਸਕਦੇ ਬੇਬੇ। ਚੱਲ ਭਾਬੀ ਖੜੀ ਹੋ ਤੂੰ, ਮੈਂ ਤੈਨੂੰ ਕਹਿ
ਮੈਂ ਨਹੀਂ ਸੀਰੇ, ਮੈਂ ਤੈਨੂੰ ਕਹਿਣਾ ਮੈਂ ਨਹੀਂ ਜਾਂਦੀ।
ਫਿਰ ਕੁੱਟ ਖਾਈ ਚੱਲ, ਮੈਂ ਕਰਕੇ ਆਉਣਾ ਵੀਰੇ ਨਾਲ ਗੱਲ। ਉਹ ਬੈਠਾ ਉਹ ਉੱਥੇ ਨਸ਼ੇ ਕਰਦਾ, ਰੋਜ਼ ਦਾ ਕੰਜਰਖਾਨਾ ਖਤਮ ਕਰੂੰਗਾ ਮੈਂ ਵੀ।
ਨੀ ਧੀਏ, ਮੈਂ ਵੀ ਤੈਨੂੰ ਕਹਿਨੀ ਆ, ਤੂੰ ਆਪਦੇ ਪੇਕੇ ਬਾਗੀ ਕਿਉਂ ਨਹੀਂ ਜਾਂਦੀ? ਪੁੱਤ, ਤੈਨੂੰ ਮੈਂ ਕਹਿਣੀ ਆ, ਤੂੰ ਭੱਗ ਜਾਣਾ, ਮੈਥੋਂ ਨਾ ਰੋਜ਼ ਰੋਜ਼ ਤੇਰੇ ਕੁੱਟ ਪੈਂਦੀ ਨਹੀਂ ਝੱਲੀ ਜਾਂਦੀ।
ਬਾਈ ਉਹ ਲਾਹਨਤ ਆ ਤੇਰੇ ਤੇ ਯਾਰ, ਜਿਹੜਾ ਦਿਨ ਰਾਤ ਭਾਬੀ ਨੂੰ ਕੁੱਟਦਾਗਾ। ਉਹਨੇ ਤੇਰਾ ਵਿਗਾੜਿਆ ਕੀ ਆ?
ਸਿਰੇ ਤੂੰ ਉਰੇ ਕੀ ਕਰਦਾ ਬਾਈ?
ਉਹ ਮੈਂ ਤਾਂ ਕੀ ਕਹਿੰਦਾ, ਤੇਰੇ ਕੋਲ ਹੀ ਆਇਆਗਾ ਬਾਈ। ਜਦੋਂ ਜੀ ਕਰਦਾ ਉਹਦੀ ਕੁੱਟ ਦਿੰਦਾਗਾ। ਉਹਨੇ ਤੇਰਾ ਵਿਗਾੜਿਆ ਕੀ ਆ ਵਿਚਾਰੀ ਨੇ? ਇਹੀ ਕਸੂਰ ਉਹਦਾ, ਤੇਰੇ ਨਾਲ ਨਸ਼ੇੜੀ ਨਾਲ ਕੱਟੀ ਜਾਂਦੀ ਆ ਉਹ।
ਬਾਈ ਯਾਰ ਮੈਂ ਕੀ ਕਰਾਂ ਯਾਰ?
ਉਹ ਰਾਜੀ ਬਾਈ ਵੱਡਾ ਭਾਈ ਆ, ਮੈਂ ਭਾਬੀ ਨੂੰ ਬਥੇਰਾ ਸਮਝਾਉਂਦਾ ਰਹਿਣਾ, ਸੁਧਰ ਜੂ ਸੁਧਰ ਜੂ। ਯਾਰ ਤੂੰ ਤਾਂ ਦਿਨ ਰਾਤ ਇੱਕ ਕਰ ਰੱਖੀ ਹੈ ਬਾਈ।
ਬਾਈ ਯਾਰ ਮੈਂ ਹੋਰ ਕਰਾਂ ਵੀ ਕੀ, ਮੈਨੂੰ ਮਾਫ ਕਰ ਦੇ ਯਾਰ।
ਉਹ ਕਿਹੜੀ ਮਾਫੀ ਮੰਗਦਾ ਯਾਰ? ਉਹ ਮਾਫੀ ਜਿਹੜਾ ਦਿਨ ਰਾਤ ਕੁੱਟ ਕੇ ਉਹਨੂੰ ਬਾਰ-ਬਾਰ ਕੁੱਟਦਾਗਾ, ਫਿਰ ਮਾਫੀ ਕੁੱਟਦਾ ਫਿਰ ਮਾਫੀ, ਇਹ ਕੋਈ ਗੱਲ ਬਣੀ ਯਾਰ? ਉਹ ਤਾਂ ਚੰਗੀ ਆ ਬਾਈ ਜਿਹੜੀ ਤੇਰੇ ਨਾਲ ਕੱਟੀ ਜਾਂਦੀ ਆ। ਮੈਨੂੰ ਲੱਗਦਾ ਕੋਈ ਹੋਰ ਹੁੰਦੀ ਨਾ, ਤੇਰੇ ਵਰਗੇ ਨਸ਼ੇੜੀ ਕੋਲ ਤਾਂ ਇੱਕ ਦਿਨ ਵੀ ਨਹੀਂ ਰਹਿਣਾ ਸੀ। ਲਾਹਨਤ ਆ ਤੇਰੇ ਵਰਗੇ ਤੇ ਯਾਰ।
ਬਾਈ ਯਾਰ ਮੈਂ ਕਰਾਂ ਵੀ ਕੀ ਯਾਰ, ਇਹ ਨਸ਼ਾ ਮੇਰੇ ਹੱਡਾਂ 'ਚ ਰਚ ਗਿਆ।
ਉਹ ਬਾਈ ਛੱਡਣਾ ਚਾਹੁੰਦਾ ਹੋਵੇ ਤਾਂ ਬੰਦਾ ਛੱਡ ਸਕਦਾ ਬਾਈ। ਜੇ ਤੇਰੇ ਥਾਂ ਤੇ ਨਾ ਭਾਬੀ ਗਲਤ ਹੁੰਦੀ ਫੇਰ?
ਸਿਰੇ ਆ ਕੀ ਬੋਲੀ ਜਾਂਦਾ ਤੂੰ?
ਮਾਰ ਲਾ ਬਾਈ ਮਾਰ ਲਾ, ਤੈਨੂੰ ਤਾਂ ਆਦਤ ਪਈ ਹੋਈ ਆ ਮਾਰਨ ਦੀ। ਸੱਚੀਆਂ ਗੱਲਾਂ ਤੇ ਫਿਰ ਫਿਰ ਗੁੱਸਾ ਲੱਗਦਾਗਾ। ਮੈਂ ਤਾਂ ਉਹ ਭਾਬੀ ਨੂੰ ਚੰਗਾ ਮੰਨਦਾਗਾ, ਚੰਗੇ ਘਰ ਦੀ ਧੀ ਹੈਗੀ ਉਹ, ਜਿਹੜੀ ਤੇਰੇ ਵਰਗੇ ਨਸ਼ੇੜੀ ਨਾਲ ਕੱਟੀ ਜਾਂਦੀ ਹੈਗੀ। ਸੁਧਰ ਜਾ ਬਾਈ ਸੁਧਰ ਜਾ, ਬਾਅਦ ਦੇ ਵਿੱਚ ਵੇਲਾ ਹੱਥ ਨਹੀਂ ਆਉਣਾ ਹੈਗਾ ਤੇਰੇ।
ਬਾਈ ਯਾਰ ਮੈਂ ਕੀ ਕਰਾਂ ਯਾਰ, ਮੈਂ ਤਾਂ ਵਿਚਾਲੇ ਫਸ ਗਿਆ।
ਬਾਈ ਛੱਡਣਾ ਚਾਹਵੇ ਨਾ ਬੰਦਾ ਨਸ਼ਾ ਛੱਡ ਸਕਦਾਗਾ, ਪਰ ਤੇਰੇ ਵਰਗੇ ਨਾਲ ਮੱਥਾ ਮਾਰੇ ਦਾ ਕੀ ਫਾਇਦਾ ਬਾਈ, ਤੂੰ ਸੁਧਰਨ ਵਾਲਾ ਨਹੀਂ ਹੈਗਾ। ਮੈਂ ਤਾਂ ਜ- ਭਾਬੀ ਮੰਨੀ ਨਹੀਂ ਹੈਗੀ, ਮੈਂ ਉਹਨੂੰ ਕਿਹਾ ਪਿੰਡ ਵਗ ਜਾ, ਪਰ ਉਹਦੇ ਵਰਗਾ ਕੌਣ ਬਣ ਜੂ ਬਾਈ। ਇੱਕ ਪਛਤਾ ਤਾਂ ਮੈਂ ਵੀ ਰਿਹਾ ਬਾਈ, ਜਿਹੜਾ ਤੇਰੇ ਵਰਗੇ ਨਸ਼ੇੜੀ ਨਾਲ ਉਹ ਕੱਟੀ ਜਾਂਦੀ ਆ। ਜੀ ਤਾਂ ਮੇਰਾ ਕਰਦਾ ਨਾ ਉਹਨੂੰ ਮੈਂ ਪਿੰਡ ਛੱਡਿਆ ਵਾਂ। ਬਾਕੀ ਬਾਈ ਤੇਰੇ ਵਰਗੇ ਨਾਲ ਮੱਥਾ ਮਾਰਨ ਦਾ ਫਾਇਦਾ ਵੀ ਕੀ ਹੈਗਾ, ਤੈਨੂੰ ਕਿਹੜਾ ਅਸਰ ਹੁੰਦਾ ਤੇਰੇ ਤੇ ਕੋਈ।
ਸਿਰੇ ਮੈਂ ਨਾ ਹੋਰ ਗੱਲ ਨਾ ਕਰ, ਤੂੰ ਇੱਥੋਂ ਜਾ।
ਮੈਂ ਤਾਂ ਜਾਨਾ ਬਾਈ, ਪਰ ਇੱਕ ਦਿਨ ਯਾਦ ਰੱਖੀ, ਤੈਨੂੰ ਪਛਤਾਉਣਾ ਪਊਗਾ। ਉਸ ਦਿਨ ਨਾ ਭਾਬੀ ਤੇਰੇ ਕੋਲੇ ਨਹੀਂ ਹੋਣੀ।
ਜਦੋਂ ਉਹਦਾ ਧਿਆਨ ਰੱਖਣ ਵਾਸਤੇ ਮੇਰਾ ਇੱਕ ਛੋਟਾ ਭਰਾ ਹੈਗਾ, ਫਿਰ ਮੈਨੂੰ ਕਾਹਦੀ ਫਿਕਰ ਹੈ ਯਾਰ, ਤੂੰ ਜਾ ਹੁਣ।
ਬਾਈ ਤੇਰੇ ਨਾਲ ਕੌਣ ਭਕਾਈ ਮਾਰੇ, ਤੇਰੇ ਤਾਂ ਨਸ਼ਾ ਹੁਣ ਵੀ ਨਹੀਂ ਉਤਰਿਆ ਹੈਗਾ।
ਓਏ ਰੱਬਾ ਓਏ, ਓਏ ਆ ਕਿੱਥੇ ਫਸਾਤਾ ਓਏ ਮੈਨੂੰ, ਮੈਂ ਕੀ ਕਰਾਂ, ਮੈਂ ਤਾਂ ਵਿੱਚ ਵਿਚਾਲੇ ਫਸ ਗਿਆ। ਨਸ਼ੇ ਨੇ ਮੇਰਾ ਘਰ ਪੱਟਤਾ, ਆ ਨਸ਼ਾ ਜਿਹੜਾ ਮੇਰਾ ਘਰ ਪੱਟ ਗਿਆ ਓਏ। ਹਾਏ ਓਏ ਰੱਬਾ, ਮੇਰੀ ਇੰਨੀ ਚੰਗੀ ਘਰ ਵਾਲੀ ਵਿਚਾਰੀ, ਉਹ ਵੀ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆ, ਮੇਰੀ ਰੱਬ ਵਰਗੀ ਮਾਂ। ਹੁਣ ਇਹ ਸਭ ਕੁਝ ਬੰਦ ਨਾ।
ਬੇਬੇ,
ਤੇ ਕਿਉਂ ਚੀਕਾਂ ਮਾਰੀਆਂ ਨੇ? ਆ ਕੀ ਕਰੀ ਜਾਂਦਾ ਨਾ ਤੂੰ?
ਬੇਬੇ ਤੂੰ ਭਾਬੀ ਨੂੰ ਤਿਆਰ ਕਰ ਤੇ ਉਹਨੂੰ ਮੈਂ ਪਿੰਡ ਛੱਡ ਕੇ ਆਵਾਂ। ਉਹਦਾ ਪਾਰਕ ਦੇ ਵਿੱਚ ਬੈਠਾ ਨਸ਼ੇ ਕਰੀ ਜਾਂਦਾਗਾ, ਉਹ ਨਹੀਂ ਸੁਧਰਦਾ ਹੈਗਾ।
ਵੇ ਭਾਈ, ਜੇ ਉਹਨੂੰ ਪਿੰਡ ਛੱਡੇ ਫਿਰ ਕਿਹੜਾ ਉਹ ਸੁਧਰ ਜੂਗਾ?
ਫੇਰ ਸੁਧਰੇ ਨਾ ਸੁਧਰੇ, ਉਹਦੀ ਜ਼ਿੰਦਗੀ ਥੋੜੀ ਬਰਬਾਦ ਕਰਨੀ ਆਪਾਂ। ਇਹ ਕਿਹੜਾ ਅੱਜ ਦਾ ਕਦੇ ਕਦਾਸ ਹੋਇਆ ਵੀ ਕਦੇ ਪੀ ਲਿਆ ਪੈਗ ਲਾ ਲਿਆ, ਇਹ ਤਾਂ ਰੋਜ਼ ਦਾ ਕੰਮ ਹੋ ਰਿਹਾ ਬੇਬੇ। ਨਾ ਨਾ ਕਿ ਤੂੰ ਭਾਬੀ ਨੂੰ ਤਿਆਰ ਕਰ ਤੇ ਪਿੰਡ ਛੱਡ ਕੇ ਆਈਏ। ਬੁਲਾ ਭਾਬੀ ਨੂੰ ਕਿੱਥੇ ਆ?
ਸੰਦੀਪ।
ਭਾਬੀ,
ਹਾਂ ਮਾਂ, ਕੀ ਹੋਇਆ?
ਭਾਬੀ ਕੱਪੜੇ ਚੇਂਜ ਕਰ ਤੇ ਤੈਨੂੰ ਪਿੰਡ ਛੱਡ ਕੇ ਆਵਾਂ।
ਸਿਰੇ ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਮੈਂ ਪਿੰਡ ਨਹੀਂ ਜਾਣਾ।
ਭਾਬੀ ਉਹ ਨਹੀਂ ਸੁਧਰਦਾ ਹੈਗਾ, ਪਾਰਕ ਦੇ ਵਿੱਚ ਬੈਠਾ ਨਸ਼ੇ ਕਰੀ ਜਾਂਦਾ ਹੈਗਾ।
ਸਿਰੇ ਜਿਹੜਾ ਮੇਰੀ ਕਿਸਮਤ 'ਚ ਸੀਗਾ ਨਾ, ਬਸ ਉਹ ਹੋ ਗਿਆ ਜਿਹੜਾ ਕੁਝ ਹੋਣਾ ਸੀਗਾ।
ਫਿਰ ਅੱਗੇ ਤਾਂ ਨਾ ਕਰੀਏ ਆਪਾਂ, ਜਿਹੜਾ ਕੁਝ ਪਹਿਲਾਂ ਲਿਖਿਆ ਗਿਆ ਲਿਖਿਆ ਗਿਆ। ਬੇਬੇ ਤੂੰ ਐਂ ਕਰ, ਭਾਬੀ ਨੂੰ ਛੱਡ ਕੇ ਆ ਪਿੰਡ, ਮੈਥੋਂ ਨਹੀਂ ਇਹਦਾ ਰੋਜ਼ ਦਾ ਦੇਖਿਆ ਜਾਂਦਾ ਕੰਜਰਖਾਨਾ।
ਸਿਰੇ ਕਿਉਂ ਜਿੱਦ ਕੀਤੀ ਹੈ? ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੈਂ ਨਹੀਂ ਜਾਣਾ, ਨਹੀਂ ਜਾਣਾ।
ਬੇਬੇ ਸਮਝਾ ਭਾਬੀ ਨੂੰ।
ਪੁੱਤ, ਮੈਂ ਕੀ ਸਮਝਾਵਾਂ, ਇਹ ਗਲਤੀ ਤਾਂ ਮੈਥੋਂ ਹੋਈ ਆ ਕਿ ਜਿਹੜਾ ਆਪਦੇ ਨਸ਼ੇੜੀ ਪੁੱਤ ਨੂੰ ਇਹਦੇ ਨਾਲ ਵਿਆਹ ਤਾਂ। ਇਹ ਫੁੱਲਾਂ ਵਰਗੀ ਸੀ, ਕੰਡਿਆਂ ਉੱਤੋਂ ਦੀ ਤੋਰਤੀ ਮੈਂ ਇਹ।
ਬੇਬੇ ਤੈਨੂੰ ਬਥੇਰਾ ਸਮਝਾਇਆ ਸੀ, ਮੈਂ ਕਿਹਾ ਬੇਬੇ ਸੋਚ ਲਾ ਸੋਚ ਲਾ, ਨਾ ਪੁੱਤ ਸੁਧਰ ਜੂ ਵਿਆਹ ਤੋਂ ਬਾਅਦ, ਸੁਧਰ ਜੂ ਵਿਆਹ ਤੋਂ ਬਾਅਦ। ਕਿਸੇ ਜ਼ਿੰਦਗੀ ਦਾ ਬਰਬਾਦ ਕੀਤੀ ਹੈ ਨਾ ਆਪਾਂ ਆਪਦੇ ਪੁੱਤ ਦੇ ਸੁਧਾ- ਜ਼ਿੰਦਗੀ ਸੁਧਾਰਨ ਵਾਸਤੇ।
ਮੈਨੂੰ ਕੀ ਪਤਾ ਸੀ ਪੁੱਤ ਉਹ ਐਂ ਕਰੂਗਾ, ਮੈਨੂੰ ਤਾਂ ਐ ਸੀਗਾ ਵੀ ਖਬਰੇ ਉਹਨੂੰ ਮੱਤ ਹੀ ਆ ਜੂਗੀ।
ਉਹ ਨਹੀਂ ਸੁਧਰਦਾ ਹੈਗਾ ਬੇਬੇ। ਚੱਲ ਭਾਬੀ ਖੜੀ ਨਾ ਰਹਿ ਹੁਣ, ਤੂੰ ਜਲਦੀ ਹੋ ਤਿਆਰ ਹੋ ਤੇ ਮੈਂ ਤੈਨੂੰ ਪਿੰਡ ਛੱਡ ਕੇ ਆਵਾਂ।
ਸਿਰੇ ਮੈਂ ਤੇਰੇ ਤੇ ਗੁੱਸਾ ਨਹੀਂ ਕਰਨਾ ਚਾਹੁੰਦੀ, ਸੁਣ ਲੈ ਮੇਰੀ ਗੱਲ, ਮੈਂ ਨਹੀਂ ਜਾਣਾ ਆਪਦੇ ਪਿੰਡ। ਨਾਲੇ ਉੱਥੇ ਜਾ ਕੇ ਕੀ ਕਰੂੰਗੀ ਮੈਂ? ਮੇਰੇ ਮਾਂ ਪਿਓ ਨਾ ਮੈਨੂੰ ਦੇਖਣ ਸਾਰ ਹੀ ਮਰ ਜਾਣਗੇ ਵੀ ਕੁੜੀ ਸਾਡੀ ਆ ਕੇ ਬਾਹਰ ਚ ਬੈਠ ਗਈ ਆ।
ਫਿਰ ਬੇਬੇ ਮੈਥੋਂ ਵੀ ਇਹ ਰੋਜ਼ ਦਾ ਨਹੀਂ ਵੇਖਿਆ ਜਾਂਦਾਗਾ, ਮੇਰਾ ਵੀ ਮਨ ਦੁਖਦਾਗਾ, ਮੈਂ ਦੱਸ ਕੀ ਕਰਾਂ।
ਸੀਰੇ।
ਮਾਂ, ਮੇਰੀ ਗੱਲ ਸੁਣ, ਆਪਾਂ ਗੁਰਦੁਆਰੇ ਚੱਲਿਆ ਕਰਕੇ, ਕੀ ਪਤਾ ਵਾਹਿਗੁਰੂ ਆਪਣੀ ਸੁਣ ਲੇ, ਕੀ ਪਤਾ ਰਾਜਵੀਰ ਨਸ਼ਾ ਛੱਡ ਦੇ।
ਨੀ ਧੀਏ, ਉਹ ਕਿਹੜਾ ਥਾਂ ਨਹੀਂ ਜਿੱਥੇ ਮੈਂ ਨੱਕ ਨਹੀਂ ਰਗੜੇ ਵੀ ਮੇਰਾ ਪੁੱਤ ਨਸ਼ਾ ਛੱਡ ਦੇ, ਨਸ਼ਾ ਛੱਡ ਦੇ, ਪਰ ਮੇਰੀ ਕਿਸੇ ਨੇ ਨਹੀਂ ਗੱਲ ਸੁਣੀ। ਪਰਮਾਤਮਾ ਮੈਨੂੰ ਤਾਂ ਇਹ ਲੱਗਦਾ ਵੀ ਕਿਤੇ ਹੈ ਹੀ ਨਹੀਂਗਾ।
ਨਾ ਮਾਂ, ਆਏ ਨਾ ਬੋਲ, ਪਰਮਾਤਮਾ ਹੈਗਾ ਗਾ, ਕਦੇ ਨਾ ਕਦੇ ਆਪਣੇ ਬੰਨੀ ਵੀ ਝਾਕੂਗਾ, ਆਪਣੀ ਵੀ ਸੁਣੂਗਾ ਉਹ।
ਪੁੱਤ, ਮੇਰੇ ਘਰ ਨੂੰ ਤਾਂ ਉਹ ਭੁੱਲ ਹੀ ਗਿਆ।
ਚੱਲ ਬੇਬੇ, ਭਾਬੀ ਸਹੀ ਕਹਿੰਦੀ ਆ, ਤੇ ਜੇ ਭਾਬੀ ਨਹੀਂ ਜਾਂਦੀ ਤਾਂ ਗੁਰੂ ਘਰ ਵਗ ਜਾਇਆ ਕਰਾਂਗੇ ਆਪਾਂ, ਸਵੇਰੇ ਮੱਥਾ ਟੇਕ ਕੇ ਆਇਆ ਕਰਾਂਗੇ। ਵਾਹਿਗੁਰੂ ਆਪਣੀ ਜ਼ਰੂਰ ਸੁਣੂਗਾ। ਦੇਖ ਬਾਕੀ ਭਾਬੀ, ਤੁਹਾਡੇ ਵਰਗੇ ਧੀਆਂ ਹਰ ਇੱਕ ਘਰ ਹੋਣ ਨਾ ਤਾਂ ਘਰ ਵਸ ਵੀ ਜਾਣ।
ਸਹੀ ਗੱਲ ਆ ਸੀਰੇ, ਇਹਦੇ ਵਰਗੀ ਨੂੰਹ ਤਾਂ ਨਾ ਘਰ ਘਰ ਹੋਵੇ, ਜਿਹੜੀ ਨਾ ਮੇਰੇ ਨਸ਼ੇੜੀ ਪੁੱਤ ਨਾਲ ਕੱਟੀ ਜਾਂਦੀ ਹੈਗੀ। ਚੱਲ ਕੋਈ ਨਾ ਧੀਏ।
ਬਾਕੀ ਬੇਬੇ, ਇੰਨਾ ਤਾਂ ਮੈਨੂੰ ਪਤਾ ਗਾ, ਵੀਰਾ ਇੱਕ ਦਿਨ ਨਾ ਇੱਕ ਦਿਨ ਨਾ ਨਸ਼ੇ ਜ਼ਰੂਰ ਛੱਡ ਦੂਗਾ। ਉਹ ਵੀ ਫਸਿਆ ਹੋਇਆ ਗਾ ਬੇਬੇ। ਨਸ਼ਾ ਸ਼ੌਂਕ ਵਜੋਂ ਤਾਂ ਸ਼ੁਰੂ ਕਰ ਲੈਂਦੇ ਆ, ਬਾਅਦ ਦੇ ਵਿੱਚ ਮਜਬੂਰੀ ਬਣ ਜਾਂਦੀ ਆ।
ਕੋਈ ਨਹੀਂ ਸੀਰਤ, ਫਿਕਰ ਨਾ ਕਰ।